ਹੁਣ ਮੈਂ ਤੁਹਾਨੂੰ ਦੂਸਰੀ ਕੁਸ਼ਤੀ ਦਿਖਾ ਰਿਹਾ ਜੀ, ਦੇਖੋ ਕਰਾਂ। ਅੱਜ ਭਰਾਵੋ ਤੁਹਾਨੂੰ ਕੁਸ਼ਤੀ ਦਿਖਾ ਰਿਹਾ। ਹੁਣ ਇਸ ਟਾਈਮ ਤੜਕੇ ਸਵੇਰੇ ਦੇ 5 ਵੱਜ ਚੁੱਕੇ ਨੇ। ਤੇਰਾ ਨਾਮ ਕੀ ਹੈ ਵੀ?
ਗੁਰਤੇਜ ਸਿੰਘ ਜੀ।
ਆਹ ਮੁੰਡਾ ਆਪਣਾ ਗੁਰਤੇਜ ਸਿੰਘ, ਠੀਕ ਹੈ। ਤੇਰਾ ਨਾਮ ਕੀ ਹੈ ਵੀ?
ਭਜਨਪ੍ਰੀਤ ਸਿੰਘ ਜੀ।
ਆਹ ਮੁੰਡਾ ਭਜਨਪ੍ਰੀਤ ਸਿੰਘ। ਚਲੋ ਜੀ ਮਿੱਤਰੋ, ਹੋ ਗਈ ਹਰੀ ਝੰਡੀ। ਜੋ ਮੁੰਡਾ ਮੈਨੂੰ ਨੀਚੇ ਵਾਲਾ ਵੀ ਬੜਾ ਕਰੜਾ ਲੱਗਦਾ। ਲਓ ਵੀ, ਚੀਨ ਦੀ ਦੀਵਾਰ ਬਣ ਗਿਆ ਮੁੰਡਾ ਨੀਚੇ ਜਿਹੜਾ ਪਿਆ ਗਾ। ਜ਼ੋਰ ਲਾ ਰਿਹਾ ਤਾਂ ਵਾਲਾ ਮੁੰਡਾ ਖੜਾ। ਨੀਚੇ ਮਾਂ ਦਾ ਪੁੱਤਾ ਬਣ ਗਿਆ ਚੀਨ ਦੀ ਦੀਵਾਰ। ਜ਼ੋਰ ਦੋਨਾਂ ਤਰਫੋਂ ਪੂਰਾ ਫੁੱਲ ਲੱਗ ਰਿਹਾ, ਪਰ ਨੀਚੇ ਵਾਲਾ ਝੋਟਾ ਵੀ ਪੂਰਾ ਕਹਿੰਦਾ ਕਹਾਉਂਦਾ। ਨਾ ਬਾਈ ਨਾ, ਬੱਲੇ ਤੇਰੇ ਮੁੰਡਿਆ, ਬੱਲੇ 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 ਤੇਰੇ। ਆ ਬੱਲੇ ਤੇਰੇ ਝੋਟੇ, ਉਹ ਬੱਲੇ ਬੱਲੇ ਬੱਲੇ। ਚਲੋ ਠੀਕ ਹੈ ਜੀ, ਛੱਡ ਦਿਓ ਬਸ, ਠੀਕ ਹੈ। ਦੋਨੇ ਪੂਰੇ, ਦੋਨੇ ਜੇਤੂ ਰਹੇ ਵੀ ਮੁਕਾਬਲੇ 'ਚ।